ਤੇਰੇ ਕੋਲੇ ਕੀ ਜਿਹੜੇ ਸਬੂਤ ਹੈ? ਤੇ ਉਹਨੇ ਇੱਕ ਲਿਖਤੀ ਮੈਨੂੰ ਪੱਤਰ ਦਿੱਤਾ ਹੈ ਤੇ ਨਾਲ ਇੱਕ Pen Drive ਦਿੱਤੀ ਹੈ, ਜਿਹਦੀ ਜਿਹੜੀ ਹੈ ਸਾਰੀ ਉਹ ਤੁਹਾਨੂੰ ਭੇਜ, ਵੈਸੇ ਤੁਹਾਡੇ ਕੋਲ ਹੈਗੀ ਹੈ ਇਹ, ਪਰ ਫਿਰ ਵੀ ਤੁਹਾਨੂੰ ਭੇਜ ਦਿੱਤੀ ਜਾਊਗੀ। ਉਹ ਲਿਖਦਾ ਨੰਬਰ 1, ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਦਿੱਲੀ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜਿਹੜੇ ਉਸ ਵੇਲੇ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਨੇ, ਹੁਣ ਵੀ ਨੇ, ਉਹਨਾਂ ਦੀ ਰਿਹਾਇਸ਼ ਤੇ ਬੈਠੇ ਸੀ 19 ਮਾਰਚ 2023 ਨੂੰ, ਤੇ ਉਹਨਾਂ ਦੀ ਰਿਹਾਇਸ਼ ਦੇ ਉੱਤੇ ਗਿਆਨੀ ਰਣਜੀਤ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਦੇ ਨਿੱਜੀ ਘਰ ਦੇ ਵਿੱਚ ਉਹਨਾਂ ਨੂੰ ਮਨਜਿੰਦਰ ਸਿੰਘ ਸਿਰਸਾ ਜਿਹੜਾ ਬੀਜੇਪੀ ਆਗੂ ਆ ਉਹ ਮਿਲਣ ਆਇਆ, ਇਹ ਤੁਹਾਡਾ ਗੁਨਾਹ ਹੈ। ਤੇ ਉਹਦੀ ਉਹਨੇ ਸੀਸੀਟੀਵੀ ਜਿਹੜੀ ਬਾਹਰ ਕੋਈ ਕੈਮਰਾ ਲੱਗਿਆ ਹੈਗਾ ਉਹਦੀ ਫੁਟੇਜ ਜਿਹੜੀ ਹੈ ਇਸ ਦੇ ਵਿੱਚ ਪਾ ਕੇ ਦਿੱਤੀ ਹੈ ਵੀ ਆਹ ਦੇਖੋ ਵੀ ਤੁਸੀਂ ਭਾਈ ਰਣਜੀਤ ਸਿੰਘ ਦੀ ਨਿੱਜੀ ਰਿਹਾਇਸ਼ ਤੇ ਜਾ ਰਹੇ ਹੋ ਤੇ ਅੱਧੇ ਘੰਟੇ ਬਾਅਦ ਮਨਜਿੰਦਰ ਸਿੰਘ ਸਿਰਸਾ ਉੱਥੇ ਆਇਆ। ਸਿਰਸਾ ਕੋਈ ਪੰਜ ਤੋਂ ਛੇਕਿਆ ਨਹੀਂ ਹੈ, ਕੋਈ ਉਹ ਤਨਖਾਹੀਆ ਨਹੀਂ ਹੈ, ਤੇ ਉਹਨੂੰ ਮਿਲਣਾ ਗੁਨਾਹ ਕਿਵੇਂ ਹੋ ਗਿਆ? ਦੂਜਾ, ਉਹਨੇ ਇੱਕ ਵੀਡੀਓ ਇਹਦੇ ਵਿੱਚ ਪਾਈ ਹੈ ਜਿਹੜੀ ਮੈਂ ਪ੍ਰੈਸ ਨੂੰ ਜਦੋਂ ਮੈਨੂੰ ਅਹੁਦੇ ਤੋਂ ਜਿਹੜਾ ਉਹ ਸੇਵਾ ਮੁਕਤ ਕੀਤਾ ਸੀ, ਇੱਥੇ ਅਸੀਂ ਬੈਠੇ ਸੀ ਤੇ ਮੇਰੇ ਨਾਲ ਭਾਈ ਰਣਜੀਤ ਸਿੰਘ ਬੈਠੇ ਸੀ ਦਿੱਲੀ ਦੇ ਹੈੱਡ ਗ੍ਰੰਥੀ, ਤੇ ਮੈਂ ਉਹਨਾਂ ਨੂੰ ਕਿਹਾ ਸਿੰਘ ਸਾਹਿਬ ਆ ਜਾਓ ਆ ਜਾਓ, ਕਿਉਂ ਦੂਰ ਹੁੰਦੇ ਹੋ, ਦਿੱਲੀ ਦਾ ਤਾਂ ਸਾਡੀ ਯਾਰੀ ਹੈ। ਅੱਜ ਅਮਰੀਕਾ ਦੇ ਇੱਕ ਪਰਿਵਾਰ ਦਾ ਪਾਠ ਦਾ ਭੋਗ ਸੀ ਸੋਢੀ ਸਾਹਿਬ, ਤੇ ਮੈਂ ਉਹਨਾਂ ਨੂੰ ਕਹਿੰਦਾ ਅਮਰੀਕਾ ਵਾਲਿਆਂ ਨਾਲ ਯਾਰੀ ਹੈ ਤੇ ਇਹਦਾ ਮਤਲਬ ਇਹ ਥੋੜ੍ਹੀ ਮੇਰੀ ਜੋ ਬਾਈਡਨ ਨਾਲ ਯਾਰੀ ਹੈ। ਤੁਹਾਡੇ ਚੋਂ ਕੋਈ ਗੁਜਰਾਤ ਦਾ ਤੇ ਮੇਰੇ ਨਾਲ ਲਿਹਾਜ਼ ਆ, ਮੈਂ ਕਹਿੰਦਾ ਗੁਜਰਾਤੀਆਂ ਨਾਲ ਤਾਂ ਮੇਰੀ ਲਿਹਾਜ਼ ਆ, ਆ ਜਾਓ, ਤੇ ਇਹਦਾ ਮਤਲਬ ਇਹ ਥੋੜ੍ਹੀ ਹੈ ਗੁਜਰਾਤ ਦੇ ਮੁੱਖ ਮੰਤਰੀ ਨਾਲ ਮੇਰੀ ਯਾਰੀ ਹੈ। ਉਹ ਇਹਦੇ Pen Drive ਦੇ ਵਿੱਚ ਉਹ ਜਿਹੜੀ ਮੀਡੀਆ ਨਾਲ ਗੱਲਬਾਤ ਹੋਈ ਤੁਹਾਡੇ ਕੋਲ ਹੈਗੀ ਆ, ਉਹਦੀ ਇੱਕ ਫੁਟੇਜ ਪਾਈ ਆ। ਨੰਬਰ 2। ਤੀਜਾ ਉਹ ਕਹਿੰਦਾ ਹੈ ਕਿ ਨਿਊਜ਼ 18 ਪੰਜਾਬ ਦੇ ਬੁਲੇਟਿਨ ਤੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਕਿਰਦਾਰ ਬਾਰੇ ਇੱਕ ਚਿੱਠੀ ਲਿਖੀ। ਬੀਬੀ ਕਮਲਜੀਤ ਕੌਰ ਰਾਜੋਆਣਾ ਵੱਲੋਂ ਇਹ ਚਿੱਠੀ ਜਿਹੜੀ ਆ Facebook ਤੇ ਪਾਈ ਗਈ। ਹੁਣ Facebook ਤੇ ਪਾਈ ਹੈ ਤੇ ਜਨਤਕ ਹੀ ਆ, ਉਹ ਤੁਸੀਂ ਪੜ੍ਹ ਸਕਦੇ ਹੋ ਕੀ ਉਹਦੇ ਤੇ ਲਿਖਿਆ। ਤੀਜਾ ਉਹਨੇ ਮੇਰੇ ਤੇ ਦੋਸ਼ ਲਾਇਆ, ਕਹਿੰਦਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਗਿਆਨੀ ਹਰਪ੍ਰੀਤ ਸਿੰਘ ਨੂੰ 13 ਫਰਵਰੀ 2022 ਨੂੰ ਇੱਥੇ ਆਉਂਦੇ ਆ, ਉਹਨਾਂ ਦੀ ਬੰਦ ਕਮਰਾ ਮੀਟਿੰਗ ਹੁੰਦੀ ਹੈ ਤੇ ਉਹਦੀਆਂ ਫੋਟੋਆਂ ਜਿਹੜੀਆਂ ਵਾਇਰਲ ਹੋਈਆਂ, ਉਹ ਸਾਰਿਆਂ ਨੂੰ ਪਤਾ ਵਾਇਰਲ ਹੋਈਆਂ। ਅਗਲੇ ਦਿਨ ਮੈਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਸੀ ਮੀਡੀਆ ਨੂੰ ਕਿ ਸਾਡੀ ਕੀ ਕੀ ਗੱਲਬਾਤ ਹੋਈ ਹੈ। ਉਹ ਫੋਟੋਆਂ ਪਾਈਆਂ ਉਹਨੇ ਇਸ Pen Drive ਦੇ ਵਿੱਚ ਇਸ ਜਗ੍ਹਾ ਦੀਆਂ, ਇਹ ਭਾਰਤ ਦਾ ਗ੍ਰਹਿ ਮੰਤਰੀ ਬੈਠਾ ਤੇ ਮੈਂ ਬੈਠਿਆ ਇਸ ਜਗ੍ਹਾ ਤੇ ਅਕਾਲ ਤਖਤ ਸਾਹਿਬ ਤੇ ਜਦੋਂ ਮੈਨੂੰ ਮਿਲਣਾ। ਤੀਜਾ ਉਹ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ ਸਹਿਮਤੀ, ਜਿਹੜਾ ਮੈਂ ਬਾਹਰ ਮੀਡੀਆ ਨੂੰ ਇੱਕ ਵਾਰੀ ਸੰਬੋਧਨ ਕਰਕੇ ਕਿਹਾ ਸੀ, ਮੀਡੀਆ ਨੇ ਮੁੱਛ ਪੁੱਛਿਆ ਕਿ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਬਣਨਾ, ਤੇ ਮੈਂ ਕਿਹਾ ਸੀ ਕਿ ਮੈਂ ਧੜਿਆਂ ਦੇ ਪ੍ਰਧਾਨ ਨਹੀਂ ਬਣਨਾ, ਜੇ ਸਾਰਾ ਅਕਾਲੀ ਦਲ ਸਹਿਮਤ ਹੋਊਗਾ ਤਾਂ ਸੋਚ ਸਕਦੇ ਹੋ। ਉਹਦੀ ਵੀਡੀਓ ਕਲਿੱਪ ਪਾਈ ਆ ਉਹਨੇ Pen Drive ਦੇ ਵਿੱਚ, ਉਹ ਤੁਹਾਡੇ ਮੀਡੀਆ ਕੋਲ ਹੀ ਹੈ। ਚੌਥਾ ਮੇਰੇ ਤੇ ਦੋਸ਼ ਲਾਉਂਦਾ, ਕਹਿੰਦਾ ਪਰਮਿੰਦਰ ਸਿੰਘ ਢੀਂਡਸਾ ਦਾ 26 ਜੂਨ 2024 ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਏ ਜਾਣ ਸੰਬੰਧੀ ਵੀਡੀਓ, ਵੀ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਹੈ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਵਾਂਗੇ ਅਕਾਲੀ ਦਲ ਦਾ। ਉਹ ਕੋਈ ਵੀ ਕਹਿ ਸਕਦਾ, ਹੋ ਸਕਦਾ ਕੋਈ ਮੈਨੂੰ ਕਹਿ ਦੇ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਵਾਂਗੇ ਤੇ ਮੈਂ ਕਿਹੜਾ ਉਹਦੀ ਜ਼ੁਬਾਨ ਫੜ ਲੈਣੀ ਹੈ। ਜੇ ਕੋਈ ਮੈਨੂੰ ਕਹਿ ਦੇ ਵੀ ਤੀਜਾ ਉਹ ਲਿਖਦਾ ਹੈ, ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਉਣ ਲਈ ਪ੍ਰੋਫੈਸਰ ਚੰਦੂ ਮਾਜਰੇ ਦਾ ਬਿਆਨ ਉਹ ਵੀ ਵਿੱਚ ਪਾਇਆ ਵੀ ਚੰਦੂ ਮਾਜਰੇ ਨੇ ਬਿਆਨ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਵਾਂਗੇ। ਬਣਾਈ ਜਾਣ, ਮੈਂ ਕਿਹੜਾ ਬਣਨ ਲੱਗਿਆ? ਕੋਈ ਪ੍ਰਧਾਨ ਮੰਤਰੀ ਮੈਨੂੰ ਬਣਾ ਦੇ ਗੱਲਾਂ 'ਚ, ਕੋਈ ਮੈਨੂੰ ਰਾਸ਼ਟਰਪਤੀ ਬਣਾ ਦੇ, ਕੋਈ ਮੈਨੂੰ ਅਮਰੀਕਾ ਦਾ ਰਾਸ਼ਟਰਪਤੀ ਬਣਾ ਦੇ, ਮੈਨੂੰ ਕੀ ਹੈ, ਕਹੀ ਜਾਵੇ ਕੋਈ। ਚੌਥਾ ਉਹ ਕਹਿੰਦਾ ਹੈਗਾ ਕਿ ਜਥੇਦਾਰਾਂ ਸੰਬੰਧੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਨੇ ਇੱਕ 1983 ਦੇ ਵਿੱਚ ਭਾਸ਼ਣ ਦੀ ਵੀਡੀਓ ਜਾਰੀ ਕੀਤੀ। ਮੈਨੂੰ ਨਹੀਂ ਪਤਾ ਉਹ ਵੀਡੀਓ 'ਚ ਕੀ ਹੈ, ਉਹ ਇਹਦੇ 'ਚ ਪਾਈ ਹੈ, ਜਿਹਦੇ 'ਚ ਉਹਨਾਂ ਨੇ ਕੋਈ ਜਥੇਦਾਰਾਂ ਬਾਰੇ ਕਿਹਾ, ਮਤਲਬ ਉਹਨੇ ਆਪਣੀ ਗੱਲ ਨੂੰ ਜਿਹੜਾ ਉਹ ਇਹ ਸਾਬਤ ਕਰਨ ਲਈ ਵੀ ਜੇ ਸੰਤ ਜੀ ਜਿਹੜੇ ਨੇ ਬੜੇ ਸਤਿਕਾਰਯੋਗ ਨੇ, ਉਹ ਜਥੇਦਾਰਾਂ ਬਾਰੇ ਕੋਈ ਗੱਲ ਕਹਿ ਸਕਦੇ ਆ ਤੇ ਮੈਂ ਵੀ ਜਥੇਦਾਰਾਂ ਉੱਤੇ ਇਲਜ਼ਾਮ ਤਰਾਸ਼ੀ ਕਰ ਸਕਦਾ। ਇਹ ਉਹਨੇ ਸੰਤਾਂ ਦੇ ਇੱਕ ਕਲਿੱਪ ਪਾਇਆ ਹੈਗਾ। ਚੌਥਾ ਇੱਕ ਕਹਿੰਦਾ, ਉਹ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ CSF ਦੀ ਸੈਂਟਰਲ ਸਿਕਿਉਰਿਟੀ ਜਿਹੜੀ ਹੈ ਉਹ 4 ਜੂਨ 2022 ਨੂੰ ਦਿੱਤੀ। ਠੀਕ ਹੈ ਜੀ। ਉਹਦੇ ਸੰਬੰਧੀ ਜਿਹੜਾ ਹੈਗਾ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਸੰਗਤ ਨੂੰ ਦੱਸਣਾ ਚਾਹੁੰਦਾ, ਬਿਲਕੁਲ ਸਹੀ ਗੱਲ ਹੈ ਕਿ 4 ਜੂਨ 2022 ਨੂੰ ਮੈਨੂੰ ਭਾਰਤ ਸਰਕਾਰ ਨੇ ਸਿਕਿਉਰਿਟੀ ਦਿੱਤੀ ਸੀ ਜ਼ੈਡ। ਅਗਲੇ ਦਿਨ ਮੀਡੀਆ ਦੇ ਵਿੱਚ ਮੈਂ ਇਹ ਭਾਰਤ ਸਰਕਾਰ ਨੂੰ ਕਿਹਾ ਸੀ ਕਿ ਮੈਨੂੰ ਜ਼ੈਡ ਸਿਕਿਉਰਿਟੀ ਦੀ ਕੋਈ ਜ਼ਰੂਰਤ ਨਹੀਂ ਹੈ, ਮੈਂ ਬਿਨਾਂ ਸਿਕਿਉਰਿਟੀ ਤੋਂ ਠੀਕ ਹੈ। ਉਹ ਮੀਡੀਆ ਦੇ ਵਿੱਚ ਮੇਰੀ ਜਿਹੜੀ ਹੈ ਵੀਡੀਓ ਸੀ ਉਹ ਵਾਇਰਲ ਹੋਈ ਸੀ, ਜਿਹਦੇ ਵਿੱਚ ਮੈਂ ਸਿਕਿਉਰਿਟੀ ਲੈਣ ਤੋਂ ਇਨਕਾਰ ਕੀਤਾ ਸੀ। 4 ਜੂਨ 2022 ਨੂੰ ਜਿਹੜਾ ਹੈਗਾ ਮੈਨੂੰ ਜ਼ੈਡ ਸਿਕਿਉਰਿਟੀ ਮਿਲਦੀ ਹੈ ਤੇ 9 ਜੂਨ ਯਾਨੀ 5 ਦਿਨਾਂ ਬਾਅਦ ਮੈਂ ਭਾਰਤ ਸਰਕਾਰ ਦੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ ਹੈ ਕਿ ਮੇਰੀ ਜ਼ੈਡ ਸਿਕਿਉਰਿਟੀ ਵਾਪਸ ਕੀਤੀ ਜਾਵੇ। ਠੀਕ ਹੈ ਜੀ। ਉਹਨਾਂ ਨੇ ਮੇਰੀ ਜ਼ੈਡ ਸਿਕਿਉਰਿਟੀ ਵਾਪਸ ਨਹੀਂ ਕੀਤੀ। ਫਿਰ 8 ਜੂਨ 2023 ਨੂੰ ਮੈਂ ਦੁਬਾਰਾ ਭਾਰਤ ਸਰਕਾਰ ਨੂੰ ਚਿੱਠੀ ਲਿਖੀ ਹੈ ਕਿ ਮੇਰੀ ਜ਼ੈਡ ਸਿਕਿਉਰਿਟੀ ਵਾਪਸ ਕੀਤੀ ਜਾਵੇ, ਮੈਨੂੰ ਇਹਦੀ ਲੋੜ ਨਹੀਂ ਹੈ। ਫਿਰ ਵਾਪਸ ਨਹੀਂ ਕੀਤੀ। ਫਿਰ ਮੈਂ 4 ਅਪ੍ਰੈਲ 2024 ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਲੈਟਰ ਹੈਡ ਤੇ ਚਿੱਠੀ ਭਾਰਤ ਸਰਕਾਰ ਨੂੰ ਲਿਖੀ ਹੈ ਕਿ ਮੇਰੀ ਜ਼ੈਡ ਸਿਕਿਉਰਿਟੀ ਜਿਹੜੀ ਹੈ ਉਹ ਵਾਪਸ ਕੀਤੀ ਜਾਵੇ, ਮੈਨੂੰ ਜ਼ੈਡ ਸਿਕਿਉਰਿਟੀ ਦੀ ਕੋਈ ਲੋੜ ਨਹੀਂ। ਤੇ ਤਿੰਨੇ ਚਿੱਠੀਆਂ ਅੱਜ ਮੈਂ ਮੀਡੀਆ ਅੱਗੇ ਜਿਹੜਾ ਉਹ ਜਾਰੀ ਕਰਨ ਲੱਗਿਆ ਹੈਗਾ। ਇੱਕ ਉਹਨੇ ਇਹ ਲਿਖਿਆ ਕਿ ਮੈਂ ਇੱਕ ਬਿਆਨ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਧਾਰਹੀਣ ਹੋ ਚੁੱਕੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਉਹ ਆਧਾਰਹੀਣ ਹੋ ਚੁੱਕੀ ਹੈ। ਇਹ ਮੇਰੇ ਤੇ ਦੋਸ਼ ਲਾਇਆ ਕਿ ਤੁਸੀਂ ਇਹ ਬਿਆਨ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਉਹ ਆਧਾਰਹੀਣ ਹੋ ਚੁੱਕੀ ਹੈ। ਮੈਂ ਕਿਹਾ ਇਹ ਜੇ ਨਹੀਂ ਹੋਈ ਤੇ ਪੰਥ ਦੱਸ ਸਕਦਾ ਵੀ ਹੋਈ ਹੈ ਕਿ ਨਹੀਂ ਹੋਈ। ਕਿਹਾ ਮੈਂ ਵੀ ਆਧਾਰਹੀਣ ਹੋ ਚੁੱਕੀ ਹੈ ਤੇ ਇਹਦੇ ਵਿੱਚ ਉਹਨੇ ਮੇਰਾ ਬਿਆਨ ਪਾਇਆ ਜਿਹਦੇ ਵਿੱਚ ਮੈਂ ਅਕਾਲੀ ਦਲ ਬਾਰੇ ਇਹ ਸ਼ਬਦ ਬੋਲਿਆ ਅਨੰਦਪੁਰ ਸਾਹਿਬ ਦੀ ਸ਼ਾਇਦ ਧਰਤੀ ਤੋਂ ਹੋਲੇ ਮਹੱਲੇ ਮੌਕੇ। ਇੱਕ ਉਹਨੇ ਮੇਰੇ ਤੇ ਇਲਜ਼ਾਮ ਲਾਇਆ ਕਿ ਗਿਆਨੀ ਹਰਪ੍ਰੀਤ ਸਿੰਘ ਚਰਨਜੀਤ ਸਿੰਘ ਚੰਨੀ ਦੇ ਪਤਿਤ ਬੇਟੇ ਦੇ ਆਨੰਦ ਕਾਰਜ ਤੇ ਗਿਆ ਤੇ ਸ਼ਾਦੀ 'ਚ ਸਾਰਾ ਦਿਨ ਸ਼ਾਮਲ ਰਿਹਾ ਹੈਗਾ। ਉਹ ਮੈਂ ਉਹਨਾਂ ਨੂੰ ਬਿਲਕੁਲ ਕਲੀਅਰ ਕਰਨਾ ਚਾਹੁੰਦਾ, ਮੈਂ ਗਿਆ ਸੀ, ਮੈਂ ਰਾਘਵ ਚੱਢੇ ਦੇ ਵੀ ਗਿਆ ਸੀ, ਮੈਂ ਦੁੱਖ ਦੇ ਸੁੱਖ ਦੇ ਜਿਹੜੇ ਲੀਡਰ ਹੈ ਉਹਨਾਂ ਤੇ ਸ਼ਾਮਲ ਹੋਣਾ ਜਿਹੜਾ ਮੈਂ ਸਮਝਿਆ ਗੁਨਾਹ ਨਹੀਂ। ਜਿਹੜਾ ਕਹਿੰਦਾ ਪਤਿਤ, ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਕਿ ਤਖਤ ਸਾਹਿਬ ਦੇ ਉੱਤੇ ਪਤਿਤ ਦੀ ਅਰਦਾਸ ਨਹੀਂ ਹੋ ਸਕਦੀ। ਅਸੀਂ ਬਹੁਤ ਸਾਰੇ ਘਰਾਂ 'ਚ ਜਾਂਦੇ ਹਾਂ, ਪ੍ਰਸ਼ਾਦਾ ਛਕਦੇ ਹਾਂ, ਉੱਥੇ ਅਸੀਂ ਪ੍ਰਸ਼ਾਦਾ ਛਕ ਕੇ ਉਸ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦੇ ਹਾਂ, ਭਾਵੇਂ ਪਰਿਵਾਰ ਜਿਹੜਾ ਮੋਨਾ ਹੁੰਦਾ। ਇਹ ਉਹਨੇ ਮੇਰੇ ਤੇ ਦੋਸ਼ ਲਾਇਆ। ਇੱਕ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਸਮਾਗਮ 'ਚ ਗਿਆ, ਉਹ ਵੀਡੀਓ ਤੁਹਾਡੀ ਹੈਗੀਆਂ ਰਾਜ ਸਭਾ ਦੇ ਸਮਾਗਮ, ਉਹ ਵੀ ਉਹਨੇ ਵੀਡੀਓ। ਜਦੋਂ ਉਹਨੂੰ ਪੁੱਛਿਆ ਵੀ ਮੇਰੇ ਖਿਲਾਫ ਤੇਰੇ ਕੋਲੇ ਕੀ ਜਿਹੜੇ ਸਬੂਤ ਹੈ, ਤੇ ਉਹਨੇ ਇੱਕ ਲਿਖਤੀ ਮੈਨੂੰ ਪੱਤਰ ਦਿੱਤਾ ਹੈ ਤੇ ਨਾਲ ਇੱਕ Pen Drive ਦਿੱਤੀ ਹੈ, ਜਿਹਦੀ ਜਿਹੜੀ ਇਹ ਸਾਰੀ ਉਹ ਤੁਹਾਨੂੰ ਭੇਜ, ਵੈਸੇ ਤੁਹਾਡੇ ਕੋਲ ਹੈਗੀ ਹੈ ਇਹ, ਪਰ ਫਿਰ ਵੀ ਤੁਹਾਨੂੰ ਭੇਜ ਦਿੱਤੀ ਜਾਊਗੀ। ਉਹ ਲਿਖਦਾ ਨੰਬਰ 1, ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਦਿੱਲੀ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜਿਹੜੇ ਉਸ ਵੇਲੇ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਨੇ, ਹੁਣ ਵੀ ਨੇ, ਉਹਨਾਂ ਦੀ ਰਿਹਾਇਸ਼ ਤੇ ਬੈਠੇ ਸੀ 19 ਮਾਰਚ 2023 ਨੂੰ, ਤੇ ਉਹਨਾਂ ਦੀ ਰਿਹਾਇਸ਼ ਦੇ ਉੱਤੇ ਗਿਆਨੀ ਰਣਜੀਤ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਦੇ ਨਿੱਜੀ ਘਰ ਦੇ ਵਿੱਚ ਉਹਨਾਂ ਨੂੰ ਮਨਜਿੰਦਰ ਸਿੰਘ ਸਿਰਸਾ ਜਿਹੜਾ ਬੀਜੇਪੀ ਆਗੂ ਆ ਉਹ ਮਿਲਣ ਆਇਆ, ਇਹ ਤੁਹਾਡਾ ਗੁਨਾਹ ਹੈ। ਤੇ ਉਹਦੀ ਉਹਨੇ ਸੀਸੀਟੀਵੀ ਜਿਹੜੀ ਬਾਹਰ ਕੋਈ ਕੈਮਰਾ ਲੱਗਿਆ ਹੈਗਾ ਉਹਦੀ ਫੁਟੇਜ ਜਿਹੜੀ ਹੈ ਇਸ ਦੇ ਵਿੱਚ ਪਾ ਕੇ ਦਿੱਤੀ ਹੈ ਵੀ ਆਹ ਦੇਖੋ ਵੀ ਤੁਸੀਂ ਭਾਈ ਰਣਜੀਤ ਸਿੰਘ ਦੀ ਨਿੱਜੀ ਰਿਹਾਇਸ਼ ਤੇ ਜਾ ਰਹੇ ਹੋ ਤੇ ਅੱਧੇ ਘੰਟੇ ਬਾਅਦ ਮਨਜਿੰਦਰ ਸਿੰਘ ਸਿਰਸਾ ਉੱਥੇ ਆਇਆ। ਸਿਰਸਾ ਕੋਈ 500 ਛੇਕਿਆ ਨਹੀਂ ਹੈ, ਕੋਈ ਉਹ ਤਨਖਾਹੀਆ ਨਹੀਂ ਹੈ, ਤੇ ਉਹਨੂੰ ਮਿਲਣਾ ਗੁਨਾਹ ਕਿਵੇਂ ਹੋ ਗਿਆ? ਦੂਜਾ, ਉਹਨੇ ਇੱਕ ਵੀਡੀਓ ਇਹਦੇ ਵਿੱਚ ਪਾਈ ਹੈ ਜਿਹੜੀ ਮੈਂ ਪ੍ਰੈਸ ਨੂੰ ਜਦੋਂ ਮੈਨੂੰ ਅਹੁਦੇ ਤੋਂ ਜਿਹੜਾ ਉਹ ਸੇਵਾ ਮੁਕਤ ਕੀਤਾ ਸੀ, ਇੱਥੇ ਅਸੀਂ ਬੈਠੇ ਸੀ ਤੇ ਮੇਰੇ ਨਾਲ ਭਾਈ ਰਣਜੀਤ ਸਿੰਘ ਬੈਠੇ ਸੀ ਦਿੱਲੀ ਦੇ ਹੈੱਡ ਗ੍ਰੰਥੀ, ਤੇ ਮੈਂ ਉਹਨਾਂ ਨੂੰ ਕਿਹਾ ਸਿੰਘ ਸਾਹਿਬ ਆ ਜਾਓ ਆ ਜਾਓ, ਕਿਉਂ ਦੂਰ ਹੁੰਦੇ ਹੋ, ਦਿੱਲੀ ਦਾ ਤਾਂ ਸਾਡੀ ਯਾਰੀ ਹੈ। ਅੱਜ ਅਮਰੀਕਾ ਦੇ ਇੱਕ ਪਰਿਵਾਰ ਦਾ ਪਾਠ ਦਾ ਭੋਗ ਸੀ ਸੋਢੀ ਸਾਹਿਬ, ਤੇ ਮੈਂ ਉਹਨਾਂ ਨੂੰ ਕਹਿੰਦਾ ਅਮਰੀਕਾ ਵਾਲਿਆਂ ਨਾਲ ਯਾਰੀ ਹੈ ਤੇ ਇਹਦਾ ਮਤਲਬ ਇਹ ਥੋੜ੍ਹੀ ਮੇਰੀ ਜੋ ਬਾਈਡਨ ਨਾਲ ਯਾਰੀ ਹੈ। ਤੁਹਾਡੇ ਚੋਂ ਕੋਈ ਗੁਜਰਾਤ ਦਾ ਤੇ ਮੇਰੇ ਨਾਲ ਲਿਹਾਜ਼ ਆ, ਮੈਂ ਕਹਿੰਦਾ ਗੁਜਰਾਤੀਆਂ ਨਾਲ ਤਾਂ ਮੇਰੀ ਲਿਹਾਜ਼ ਆ, ਆ ਜਾਓ, ਤੇ ਇਹਦਾ ਮਤਲਬ ਇਹ ਥੋੜ੍ਹੀ ਆ ਗੁਜਰਾਤ ਦੇ ਮੁੱਖ ਮੰਤਰੀ ਨਾਲ ਮੇਰੀ ਯਾਰੀ ਹੈ। ਉਹ ਇਹਦੇ Pen Drive ਦੇ ਵਿੱਚ ਉਹ ਜਿਹੜੀ ਮੀਡੀਆ ਨਾਲ ਗੱਲਬਾਤ ਹੋਈ ਤੁਹਾਡੇ ਕੋਲ ਹੈਗੀ ਆ, ਉਹਦੀ ਇੱਕ ਫੁਟੇਜ ਪਾਈ ਆ। ਨੰਬਰ 2। ਤੀਜਾ ਉਹ ਕਹਿੰਦਾ ਹੈ ਕਿ ਨਿਊਜ਼ 18 ਪੰਜਾਬ ਦੇ ਬੁਲੇਟਿਨ ਤੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਕਿਰਦਾਰ ਬਾਰੇ ਇੱਕ ਚਿੱਠੀ ਲਿਖੀ। ਬੀਬੀ ਕਮਲਜੀਤ ਕੌਰ ਰਾਜੋਆਣਾ ਵੱਲੋਂ ਇਹ ਚਿੱਠੀ ਜਿਹੜੀ ਆ Facebook ਤੇ ਪਾਈ ਗਈ। ਹੁਣ Facebook ਤੇ ਪਾਈ ਹੈ ਤੇ ਜਨਤਕ ਹੀ ਆ, ਤੁਸੀਂ ਪੜ੍ਹ ਸਕਦੇ ਹੋ ਕੀ ਉਹਦੇ ਤੇ ਲਿਖਿਆ। ਤੀਜਾ ਉਹਨੇ ਮੇਰੇ ਤੇ ਦੋਸ਼ ਲਾਇਆ, ਕਹਿੰਦਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਗਿਆਨੀ ਹਰਪ੍ਰੀਤ ਸਿੰਘ ਨੂੰ 13 ਫਰਵਰੀ 2022 ਨੂੰ ਇੱਥੇ ਆਉਂਦੇ ਆ, ਉਹਨਾਂ ਦੀ ਬੰਦ ਕਮਰਾ ਮੀਟਿੰਗ ਹੁੰਦੀ ਹੈ ਤੇ ਉਹਦੀਆਂ ਫੋਟੋਆਂ ਜਿਹੜੀਆਂ ਵਾਇਰਲ ਹੋਈਆਂ, ਉਹ ਸਾਰਿਆਂ ਨੂੰ ਪਤਾ ਵਾਇਰਲ ਹੋਈਆਂ। ਅਗਲੇ ਦਿਨ ਮੈਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਸੀ ਮੀਡੀਆ ਨੂੰ ਕਿ ਸਾਡੀ ਕੀ ਕੀ ਗੱਲਬਾਤ ਹੋਈ ਹੈ। ਉਹ ਫੋਟੋਆਂ ਪਾਈਆਂ ਉਹਨੇ ਇਸ Pen Drive ਦੇ ਵਿੱਚ ਇਸ ਜਗ੍ਹਾ ਦੀਆਂ, ਇਹ ਭਾਰਤ ਦਾ ਗ੍ਰਹਿ ਮੰਤਰੀ ਬੈਠਾ ਤੇ ਮੈਂ ਬੈਠਿਆ ਇਸ ਜਗ੍ਹਾ ਤੇ ਅਕਾਲ ਤਖਤ ਸਾਹਿਬ ਤੇ ਜਦੋਂ ਮੈਨੂੰ ਮਿਲਣਾ।
ਤੀਜਾ ਉਹ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ ਸਹਿਮਤੀ, ਜਿਹੜਾ ਮੈਂ ਬਾਹਰ ਮੀਡੀਆ ਨੂੰ ਇੱਕ ਵਾਰੀ ਸੰਬੋਧਨ ਕਰਕੇ ਕਿਹਾ ਸੀ, ਮੀਡੀਆ ਨੇ ਮੁੱਛ ਪੁੱਛਿਆ ਕਿ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਬਣਨਾ, ਤੇ ਮੈਂ ਕਿਹਾ ਸੀ ਕਿ ਮੈਂ ਧੜਿਆਂ ਦੇ ਪ੍ਰਧਾਨ ਨਹੀਂ ਬਣਨਾ, ਜੇ ਸਾਰਾ ਅਕਾਲੀ ਦਲ ਸਹਿਮਤ ਹੋਊਗਾ ਤਾਂ ਸੋਚ ਸਕਦੇ ਹੋ। ਉਹਦੀ ਵੀਡੀਓ ਕਲਿੱਪ ਪਾਈ ਆ ਉਹਨੇ Pen Drive ਦੇ ਵਿੱਚ, ਉਹ ਤੁਹਾਡੇ ਮੀਡੀਆ ਕੋਲ ਹੀ ਹੈ। ਚੌਥਾ ਮੇਰੇ ਤੇ ਦੋਸ਼ ਲਾਉਂਦਾ, ਕਹਿੰਦਾ ਪਰਮਿੰਦਰ ਸਿੰਘ ਢੀਂਡਸਾ ਦਾ 26 ਜੂਨ 2024 ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਏ ਜਾਣ ਸੰਬੰਧੀ ਵੀਡੀਓ, ਵੀ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਹੈ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਵਾਂਗੇ ਅਕਾਲੀ ਦਲ ਦਾ। ਉਹ ਕੋਈ ਵੀ ਕਹਿ ਸਕਦਾ, ਹੋ ਸਕਦਾ ਕੋਈ ਮੈਨੂੰ ਕਹਿ ਦੇ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਵਾਂਗੇ, ਤੇ ਮੈਂ ਕਿਹੜਾ ਉਹਦੀ ਜ਼ੁਬਾਨ ਫੜ ਲੈਣੀ ਹੈ ਜੇ ਕੋਈ ਮੈਨੂੰ ਕਹਿ ਦੇ ਵੀ। ਤੀਜਾ ਉਹ ਲਿਖਦਾ ਹੈ, ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਉਣ ਲਈ ਪ੍ਰੋਫੈਸਰ ਚੰਦੂ ਮਾਜਰੇ ਦਾ ਬਿਆਨ, ਉਹ ਵੀ ਵਿੱਚ ਪਾਇਆ ਵੀ ਚੰਦੂ ਮਾਜਰੇ ਨੇ ਬਿਆਨ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਵਾਂਗੇ। ਉਹ ਬਣਾਈ ਜਾਣ, ਮੈਂ ਕਿਹੜਾ ਬਣਨ ਲੱਗਿਆ। ਕੋਈ ਪ੍ਰਧਾਨ ਮੰਤਰੀ ਮੈਨੂੰ ਬਣਾ ਦੇ ਗੱਲਾਂ 'ਚ, ਕੋਈ ਮੈਨੂੰ ਰਾਸ਼ਟਰਪਤੀ ਬਣਾ ਦੇ, ਕੋਈ ਮੈਨੂੰ ਅਮਰੀਕਾ ਦਾ ਰਾਸ਼ਟਰਪਤੀ ਬਣਾ ਦੇ, ਮੈਨੂੰ ਕੀ ਹੈ, ਕਹੀ ਜਾਵੇ ਕੋਈ। ਚੌਥਾ ਉਹ ਕਹਿੰਦਾ ਹੈਗਾ ਕਿ ਜਥੇਦਾਰਾਂ ਸੰਬੰਧੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਨੇ ਇੱਕ 1983 ਦੇ ਵਿੱਚ ਭਾਸ਼ਣ ਦੀ ਵੀਡੀਓ ਜਾਰੀ ਕੀਤੀ। ਮੈਨੂੰ ਨਹੀਂ ਪਤਾ ਉਹ ਵੀਡੀਓ 'ਚ ਕੀ ਹੈ, ਉਹ ਇਹਦੇ 'ਚ ਪਾਈ ਹੈ, ਜਿਹਦੇ 'ਚ ਉਹਨਾਂ ਨੇ ਕੋਈ ਜਥੇਦਾਰਾਂ ਬਾਰੇ ਕਿਹਾ, ਮਤਲਬ ਉਹਨੇ ਆਪਣੀ ਗੱਲ ਨੂੰ ਜਿਹੜਾ ਉਹ ਇਹ ਸਾਬਤ ਕਰਨ ਲਈ ਕਿ ਜੇ ਸੰਤ ਜੀ ਜਿਹੜੇ ਨੇ ਬੜੇ ਸਤਿਕਾਰਯੋਗ ਨੇ, ਉਹ ਜਥੇਦਾਰਾਂ ਬਾਰੇ ਕੋਈ ਗੱਲ ਕਹਿ ਸਕਦੇ ਆ ਤੇ ਮੈਂ ਵੀ ਜਥੇਦਾਰਾਂ ਉੱਤੇ ਇਲਜ਼ਾਮ ਤਰਾਸ਼ੀ ਕਰ ਸਕਦਾ। ਇਹ ਉਹਨੇ ਸੰਤਾਂ ਦੇ ਇੱਕ ਕਲਿੱਪ ਪਾਇਆ ਹੈਗਾ। ਚੌਥਾ ਇੱਕ ਕਹਿੰਦਾ, ਉਹ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ CSF ਦੀ ਸੈਂਟਰਲ ਸਿਕਿਉਰਿਟੀ ਜਿਹੜੀ ਹੈ ਉਹ 4 ਜੂਨ 2022 ਨੂੰ ਦਿੱਤੀ। ਠੀਕ ਹੈ ਜੀ। ਉਹਦੇ ਸੰਬੰਧੀ ਜਿਹੜਾ ਹੈਗਾ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਸੰਗਤ ਨੂੰ ਦੱਸਣਾ ਚਾਹੁੰਦਾ, ਬਿਲਕੁਲ ਸਹੀ ਗੱਲ ਹੈ ਕਿ 4 ਜੂਨ 2022 ਨੂੰ ਮੈਨੂੰ ਭਾਰਤ ਸਰਕਾਰ ਨੇ ਸਿਕਿਉਰਿਟੀ ਦਿੱਤੀ ਸੀ ਜ਼ੈਡ। ਅਗਲੇ ਦਿਨ ਮੀਡੀਆ ਦੇ ਵਿੱਚ ਮੈਂ ਇਹ ਭਾਰਤ ਸਰਕਾਰ ਨੂੰ ਕਿਹਾ ਸੀ ਕਿ ਮੈਨੂੰ ਜ਼ੈਡ ਸਿਕਿਉਰਿਟੀ ਦੀ ਕੋਈ ਜ਼ਰੂਰਤ ਨਹੀਂ ਹੈ, ਮੈਂ ਬਿਨਾਂ ਸਿਕਿਉਰਿਟੀ ਤੋਂ ਠੀਕ ਹੈ। ਉਹ ਮੀਡੀਆ ਦੇ ਵਿੱਚ ਮੇਰੀ ਜਿਹੜੀ ਹੈ ਵੀਡੀਓ ਸੀ ਉਹ ਵਾਇਰਲ ਹੋਈ ਸੀ, ਜਿਹਦੇ ਵਿੱਚ ਮੈਂ ਸਿਕਿਉਰਿਟੀ ਲੈਣ ਤੋਂ ਇਨਕਾਰ ਕੀਤਾ ਸੀ। 4 ਜੂਨ 2022 ਨੂੰ ਜਿਹੜਾ ਹੈਗਾ ਮੈਨੂੰ ਜ਼ੈਡ ਸਿਕਿਉਰਿਟੀ ਮਿਲਦੀ ਹੈ ਤੇ 9 ਜੂਨ ਯਾਨੀ 5 ਦਿਨਾਂ ਬਾਅਦ ਮੈਂ ਭਾਰਤ ਸਰਕਾਰ ਦੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ ਹੈ ਕਿ ਮੇਰੀ ਜ਼ੈਡ ਸਿਕਿਉਰਿਟੀ ਵਾਪਸ ਕੀਤੀ ਜਾਵੇ। ਠੀਕ ਹੈ ਜੀ। ਉਹਨਾਂ ਨੇ ਮੇਰੀ ਜ਼ੈਡ ਸਿਕਿਉਰਿਟੀ ਵਾਪਸ ਨਹੀਂ ਕੀਤੀ। ਫਿਰ 8 ਜੂਨ 2023 ਨੂੰ ਮੈਂ ਦੁਬਾਰਾ ਭਾਰਤ ਸਰਕਾਰ ਨੂੰ ਚਿੱਠੀ ਲਿਖੀ ਹੈ ਕਿ ਮੇਰੀ ਜ਼ੈਡ ਸਿਕਿਉਰਿਟੀ ਵਾਪਸ ਕੀਤੀ ਜਾਵੇ, ਮੈਨੂੰ ਇਹਦੀ ਲੋੜ ਨਹੀਂ ਹੈ। ਫਿਰ ਵਾਪਸ ਨਹੀਂ ਕੀਤੀ। ਫਿਰ ਮੈਂ 4 ਅਪ੍ਰੈਲ 2024 ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਲੈਟਰ ਹੈਡ ਤੇ ਚਿੱਠੀ ਭਾਰਤ ਸਰਕਾਰ ਨੂੰ ਲਿਖੀ ਹੈ ਕਿ ਮੇਰੀ ਜ਼ੈਡ ਸਿਕਿਉਰਿਟੀ ਜਿਹੜੀ ਹੈ ਉਹ ਵਾਪਸ ਕੀਤੀ ਜਾਵੇ, ਮੈਨੂੰ ਜ਼ੈਡ ਸਿਕਿਉਰਿਟੀ ਦੀ ਕੋਈ ਲੋੜ ਨਹੀਂ। ਤੇ ਤਿੰਨੇ ਚਿੱਠੀਆਂ ਅੱਜ ਮੈਂ ਮੀਡੀਆ ਅੱਗੇ ਜਿਹੜਾ ਉਹ ਜਾਰੀ ਕਰਨ ਲੱਗਿਆ ਹੈਗਾ।
ਇੱਕ ਉਹਨੇ ਇਹ ਲਿਖਿਆ ਕਿ ਮੈਂ ਇੱਕ ਬਿਆਨ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਧਾਰਹੀਣ ਹੋ ਚੁੱਕੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਉਹ ਆਧਾਰਹੀਣ ਹੋ ਚੁੱਕੀ ਹੈ। ਇਹ ਮੇਰੇ ਤੇ ਦੋਸ਼ ਲਾਇਆ ਕਿ ਤੁਸੀਂ ਇਹ ਬਿਆਨ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਉਹ ਆਧਾਰਹੀਣ ਹੋ ਚੁੱਕੀ ਹੈ। ਮੈਂ ਕਿਹਾ ਇਹ, ਜੇ ਨਹੀਂ ਹੋਈ ਤੇ ਪੰਥ ਦੱਸ ਸਕਦਾ ਵੀ ਹੋਈ ਹੈ ਕਿ ਨਹੀਂ ਹੋਈ। ਕਿਹਾ ਮੈਂ ਵੀ ਆਧਾਰਹੀਣ ਹੋ ਚੁੱਕੀ ਹੈ ਤੇ ਇਹਦੇ ਵਿੱਚ ਉਹਨੇ ਮੇਰਾ ਬਿਆਨ ਪਾਇਆ ਜਿਹਦੇ ਵਿੱਚ ਮੈਂ ਅਕਾਲੀ ਦਲ ਬਾਰੇ ਇਹ ਸ਼ਬਦ ਬੋਲਿਆ ਅਨੰਦਪੁਰ ਸਾਹਿਬ ਦੀ ਸ਼ਾਇਦ ਧਰਤੀ ਤੋਂ ਹੋਲੇ ਮਹੱਲੇ ਮੌਕੇ। ਇੱਕ ਉਹਨੇ ਮੇਰੇ ਤੇ ਇਲਜ਼ਾਮ ਲਾਇਆ ਕਿ ਗਿਆਨੀ ਹਰਪ੍ਰੀਤ ਸਿੰਘ ਚੰਨ।